ਰਾਧੇ ਰਾਧੇ ਜੀ ਸਾਰਿਆਂ ਨੂੰ ਜੀ। ਤੁਹਾਨੂੰ ਪਤਾ ਜੀ, ਛੱਬੀ ਤਰੀਕ ਨੂੰ ਜਨਮ ਅਸ਼ਟਮੀ ਦਾ ਮੇਲਾ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਝੂਲੇ ਲੱਗ ਰਹੇ ਨੇ, ਦੁਕਾਨਾਂ ਸੱਜ ਰਹੀਆਂ ਨੇ। ਸਾਰੇ ਤਿਆਰ ਹੋ ਕੇ ਛੱਬੀ ਤਰੀਕ ਨੂੰ ਤਲਵਾੜੇ ਪਹੁੰਚੋ। ਚੌਵੀ ਤਰੀਕ ਨੂੰ ਸ਼ੋਭਾ ਯਾਤਰਾ ਆ। ਉਹ ਮੰਦਿਰ ਤੋਂ ਲੈ ਕੇ ਪੂਰਾ ਬਾਜ਼ਾਰ ਘੁੰਮ ਕੇ ਦੁਬਾਰਾ ਫਿਰ ਸ਼ਾਮ ਨੂੰ ਆ ਕੇ ਮੰਦਿਰ ਆ ਕੇ ਜੋਤ ਹੋਊਗੀ, ਆਰਤੀ ਹੋਊਗੀ। ਆਹ ਦੇਖ ਸਕਦੇ ਹੋ ਤੁਸੀਂ, ਸਾਰੀਆਂ ਦੁਕਾਨਾਂ ਲੱਗ ਚੁੱਕੀਆਂ ਨੇ। ਕਰੋਕਰੀ ਦੀਆਂ ਦੁਕਾਨਾਂ, ਨਿਆਣਿਆਂ ਦੇ ਟੈਡੀ ਦੀਆਂ ਦੁਕਾਨਾਂ ਸਾਰੀਆਂ ਆ ਚੁੱਕੀਆਂ ਨੇ। ਬਾਈ ਤਰੀਕ ਤੋਂ ਇਹ ਦੁਕਾਨਾਂ ਸਾਰੀਆਂ ਸ਼ੁਰੂ ਹੋ ਜਾਣੀਆਂ ਨੇ। ਝੂਲੇ ਲੱਗ ਚੁੱਕੇ ਆ, ਡਰਾਮਾ ਆ ਗਿਆ, ਕਿਸ਼ਤੀ ਵੀ ਆ ਗਈ, ਉਹ ਕਹਿੰਦੇ ਉਹ ਕਹਿੰਦੇ ਬੂਟ ਵੀ ਆ ਗਿਆ। ਨਾਲ ਝੂਲਾ ਇੱਕ ਹੋਰ ਹੈਗਾ, ਉਹਦਾ ਮੈਨੂੰ ਨਾਂ ਪਤਾ ਨਹੀਂ, ਝੂਟ ਕੇ ਹੀ ਪਤਾ ਲੱਗੂ। ਠੀਕ ਆ ਮੇਰੇ ਵੀਰੋ, ਆਪਣੇ ਮੰਦਿਰ ਦੀ ਪੂਰੀ ਤਿਆਰੀ ਸ਼ੁਰੂ ਆ। ਉੱਪਰ ਗਰੁੜ ਭਗਵਾਨ ਜੀ ਦੋ ਸ਼ੇਰ ਲੱਗ ਚੁੱਕੇ ਨੇ। ਮੰਦਿਰ ਦੀ ਪੂਰੀ ਤਿਆਰੀ ਚੱਲ ਰਹੀ ਆ। ਅੰਦਰ ਲਾਈਟਾਂ ਦਾ ਪੂਰਾ ਪ੍ਰਬੰਧ ਕੀਤਾ ਜਾ ਰਿਹਾ। ਇਹ ਝਾਕੀਆਂ ਦੀ ਤਿਆਰੀ ਤਿਆਰੀ ਹੋ ਰਹੀ ਆ। ਤੁਹਾਨੂੰ ਦਿਖਾਵਾਂਗੇ, ਤਿਰੰਗਾ ਪੂਰਾ ਝੂਲ ਰਿਹਾ ਆਪਣਾ। ਮੌਸਮ ਵਧੀਆ ਹੋਇਆ ਪਿਆ। ਮੇਰੇ ਸਾਰੇ ਵੀਰਾਂ ਮੇਰੇ ਵੀਰਾਂ ਨੂੰ ਬੇਨਤੀ ਆ ਕਿ ਛੱਬੀ ਤਰੀਕ ਨੂੰ ਇਸ ਮੇਲੇ ਦੀ ਰੌਣਕ ਵਧਾਓ। ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਇਸ ਮੇਲੇ ਦਾ ਪੂਰਾ ਮਜ਼ਾ ਉਠਾਓ। ਰਾਧੇ ਰਾਧੇ, ਰਾਧੇ ਰਾਧੇ, ਰਾਧੇ ਰਾਧੇ। ਬਾਰਿਸ਼ ਵੀ ਪਹੁੰਚ ਚੁੱਕੀ ਆ, ਬਾਰਿਸ਼ ਦਾ ਵੀ ਆਨੰਦ ਲੈ ਰਹੇ ਆ। ਇਹ ਸਾਡੇ ਸਾਰੇ ਬੰਦੇ ਤਿਆਰੀ ਦੇ ਵਿੱਚ ਲੱਗੇ ਹੋਏ ਨੇ। ਕੈਲਾਸ਼ ਪਰਬਤ ਤਿਆਰ ਹੋ ਰਿਹਾ। ਇਹ ਰਾਧਾ ਰਾਣੀ ਦੀ ਝਾਕੀ ਤਿਆਰ ਹੋ ਰਹੀ ਹੈ ਜੀ। ਬਾਕੀ ਦੇਖ ਕੇ ਹੀ ਪਤਾ ਲੱਗੂ ਸਾਰਿਆਂ ਨੂੰ ਜੀ। ਰਾਧੇ ਰਾਧੇ ਜੀ।